ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਅਮਰਜੀਤ ਸਿੰਘ ਜੀ ਲਧਾਈ ਕੇ ਉਹ ਵੀ ਹਾਜ਼ਰੀ ਲਵਾ ਰਹੇ ਹਨ। ਧੰਨਵਾਦ ਉਹਨਾਂ ਦਾ, ਮਹਾਂਪੁਰਸ਼ਾਂ ਦੇ ਵੱਲੋਂ ਲਧਾਈਕਿਆਂ ਤੋਂ ਉਹ ਹਾਜ਼ਰੀ ਭਰ ਰਹੇ ਹਨ। ਸੰਤ ਬਾਬਾ ਬਲਵੀਰ ਸਿੰਘ ਜੀ ਲੰਮੇ ਜੱਟਪੁਰਾ ਤੋਂ ਉਹਨਾਂ ਵੱਲੋਂ ਭਾਈ ਚਰਨਜੀਤ ਸਿੰਘ, ਗੁਰਸੇਵਕ ਸਿੰਘ ਜੀ ਹਾਜ਼ਰੀ ਭਰ ਰਹੇ ਹਨ। ਸੋ ਮਹਾਂਪੁਰਸ਼ਾਂ ਦਾ ਆਏ ਹੋਏ ਜੋ ਉਹਨਾਂ ਦੇ ਸੇਵਕ ਜਨ ਆਏ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਹ ਆਪਣਾ ਸਿਰੋਪਾਉ ਪ੍ਰਾਪਤ ਕਰਕੇ ਜ਼ਰੂਰ ਜਾਣ, ਇੱਥੋਂ ਜਾਣ ਦੀ ਖੇਚਲ ਨਾ ਕਰਨ, ਪਹਿਲਾਂ ਸਿਰੋਪਾਉ ਲੈ ਲੈਣ। ਸੋ 20 ਮਿੰਟ ਵਾਸਤੇ ਹਜ਼ੂਰੀ ਰਾਗੀ ਆਪ ਜੀ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। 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 ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਹਰ ਕੀਆ katha ਕਹਾਣੀਆਂ ਗੁਰਮੀਤ ਸੁਣਾਈਆਂ।
ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆ। ਬਲਿਹਾਰੀ ਗੁਰ ਆਪਣੇ, ਗੁਰ ਕੋ ਬਲ ਜਾਈਆ, ਗੁਰ ਕੋ ਬਲ ਜਾਈਆ, ਗੁਰ ਕੋ ਬਲ ਜਾਈਆ, ਗੁਰ ਕੋ ਬਲ ਜਾਈਆ, ਗੁਰ ਕੋ ਬਲ ਜਾਈਆ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਜਿਨ ਹਰ ਕੇ ਗੁਣ ਹਰ ਪਾਵਦੇ, ਸੇ ਗੁਰੂ ਤੇ ਪਾਏ। ਹਰ ਕੇ ਗੁਣ ਹਰ ਪਾਵਦੇ, ਸੇ ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਤਿਨ ਘੁੰਮ ਘੁੰਮ ਜਾਏ, ਘੁੰਮ ਘੁੰਮ ਜਾਏ।
ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ।
ਤਿਨ ਸਦ ਬਲਿਹਾਰੀ,
ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ।
ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਹਉ ਵਾਰੀ।
ਜਿਨ ਸਤਿਗੁਰ ਪਿਆਰਾ
ਦੇਖਿਆ
ਤਿਨ ਕੋ ਹਉ
ਵਾਰੀ। ਜਿਨ ਗੁਰ
ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ, ਸਦ ਬਲਿਹਾਰੀ, ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ।
ਤਿਨ ਜਿਨ
ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਹਰ ਹਰ ਤੇਰਾ ਨਾਮ ਹੈ ਦੁਖ ਮੇਟਣ ਹਾਰਾ।
ਹਰ ਹਰ ਤੇਰਾ ਨਾਮ ਹੈ, ਦੁਖ ਮੇਟਣ ਹਾਰਾ। ਗੁਰ ਸੇਵਾ ਤੇ ਪਾਈਐ, ਗੁਰਮੁਖ ਨਿਸਤਾਰਾ।
ਗੁਰਮੁਖ ਨਿਸਤਾਰਾ, ਗੁਰਮੁਖ ਨਿਸਤਾਰਾ,
ਗੁਰਮੁਖ ਨਿਸਤਾਰਾ,
ਗੁਰਮੁਖ ਨਿਸਤਾਰਾ।
ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ।
ਜੋ
ਹਰ ਨਾਮ ਧਿਆਇਂਦੇ, ਜਨ ਪਰਵਾਣਾ।
ਤੇ
ਜੋ ਹਰ ਨਾਮ ਧਿਆਇਂਦੇ,
ਤੇ ਜਨ ਪਰਵਾਨਾ।
ਤਿਨ ਵਿਟੋ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ,
ਸਦਾ ਸਦਾ ਕੁਰਬਾਨਾ, ਸਦਾ ਸਦਾ ਕੁਰਬਾਨਾ,
ਸਦਾ ਸਦਾ ਕੁਰਬਾਨਾ,
ਸਦਾ ਸਦਾ ਕੁਰਬਾਨਾ।
ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ।
ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ।
ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ। ਵਾਹਿਗੁਰੂ।
ਸੁਨੋ ਮੇਰੇ ਮੀਤਾ, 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 ਸੁਨੋ ਮੇਰੇ ਮੀਤਾ। ਕਰੋ ਬੇਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਕਰੋ ਬੇਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ। ਈਹਾ ਖਾਟ ਚਲੋ ਹਰ ਲਾਹਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ, ਆਗੇ ਬਸਨ ਸੁਹੇਲਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ।
ਔਦਕ ਟਹਿ ਦਿਨਸ
ਰਹਿਣਾ ਰੇ,
ਮਨ ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ। ਔਦਕ ਟਹਿ ਦਿਨਸ
ਰਹਿਣਾ ਰੇ,
ਮਨ ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ। ਈਹਾ ਖਾਟ ਚਲੋ
ਹਰ ਲਾ,
ਈਹਾ ਖਾਟ ਚਲੋ
ਹਰ ਲਾ। ਆਗੈ ਬਸਨ ਸੁਹੇਲਾ, ਆਗੈ ਬਸਨ ਸੁਹੇਲਾ।
ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ,
ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ। ਇਹੋ
ਸੰਸਾਰ ਵਿਕਾਰ
ਸੰਸੇ ਮੈਂ
ਤਰਿਓ ਬ੍ਰਹਮ ਗਿਆਨੀ।
ਇਹੋ ਸੰਸਾਰ ਵਿਕਾਰ ਸੰਸੇ ਮੈਂ
ਤਰਿਓ ਬ੍ਰਹਮ ਗਿਆਨੀ। ਜਿਸ ਜਗਾਏ ਪਿਆਵੈ
ਰਸ,
ਅਕਥ ਕਥਾ ਤਿਨ ਜਾਣੀ, ਅਕਥ ਕਥਾ ਤਿਨ ਜਾਣੀ। ਈਹਾ ਖਾਟ ਚਲੋ ਹਰ ਲਾਹਾ, ਈਹਾ ਖਾਟ ਚਲੋ ਹਰ ਲਾਹਾ। ਆਗੈ ਬਸਨ ਸੁਹੇਲਾ,
ਆਗੈ ਬਸਨ ਸੁਹੇਲਾ।
ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ।
ਅੰਤਰ ਜਾਮੀ ਪੁਰਖ ਬਿਦਾਤੇ, ਸ਼ਰਧਾ ਮਨ ਕੀ ਪੂਰੇ।
ਜਾ ਕੋ ਆਏ
ਸੋਈ ਬਿਹਾਜੋ, ਹਰ ਗੁਰ ਤੇ
ਮਨ ਹੈ ਬਸੇਰਾ।
ਨਿਜ ਘਰ
ਮਹਿਲ ਪਾਵੋ
ਸੁਖ ਸਹਜੇ,
ਬਹੁਰ ਨ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ
ਬਿਦਾਤੇ,
ਸ਼ਰਧਾ ਮਨ ਕੀ ਪੂਰੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਤੂਰੇ, ਮੋਕੋ ਕਰ ਸੰਤਨ ਕੀ ਤੂਰੇ। ਈਹਾ ਖਾਟ ਚਲੋ ਹਰ ਲਾਹਾ, ਈਹਾ ਖਾਟ ਚਲੋ ਹਰ ਲਾਹਾ। ਆਗੈ ਬਸਨ ਸੁਹੇਲਾ,
ਆਗੈ ਬਸਨ ਸੁਹੇਲਾ।
ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ, ਸੁਣੋ ਮੇਰੇ ਮੀਤਾ। ਕਰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਕਰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸੁਣੋ ਮੇਰੇ ਮੀਤਾ, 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 ਸੁਣੋ ਮੇਰੇ ਮੀਤਾ,
ਕੋਟਾਨ ਕੋਟ ਸ਼ੁਕਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਕਿਰਪਾ ਮਿਹਰ ਰਹਿਮਤ ਦਾ ਸਦਕਾ ਮਹਾਂਪੁਰਖਾਂ ਦੇ ਚੱਲ ਰਹੇ ਬਰਸੀ ਸਮਾਗਮਾਂ ਵਿੱਚ ਹਾਜ਼ਰੀ ਭਰਨ ਦਾ ਸੁਭਾਗਾ ਸਮਾਂ ਸਤਿਗੁਰੂ ਨੇ ਬਖਸ਼ਿਸ਼ ਕੀਤਾ ਹੈ। ਆਪ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਦੂਰੋਂ ਨੇੜੋਂ ਚੱਲ ਕੇ ਗੁਰੂ ਦਰਬਾਰ ਦੀਆਂ ਹਾਜ਼ਰ ਭਰੀਆਂ, ਸਤਿਗੁਰੂ ਸਭ ਨੂੰ ਚੜ੍ਹਦੀ ਕਲਾ, ਨਾਮ ਬਾਣੀ ਨਾਲ ਪਿਆਰ, ਗੁਰਸਿੱਖੀ ਜੀਵਨ, ਦੇਹ ਅਰੋਗਤਾ, ਤੰਦਰੁਸਤੀ ਦਾ ਬਖਸ਼ਿਸ਼ ਕਰਨ। ਗੁਰਬਾਣੀ ਕੀਰਤਨ ਕਰਦਿਆਂ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਵਿਚਰਦਿਆਂ ਹੋਈਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਰਾਗੀ ਭਾਈ ਮੱਖਣ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ ਤੋਂ। ਬਹੁਤ ਸੋਹਣਾ ਕੀਰਤਨ ਸਰਵਣ ਕਰਾਇਆ ਹੈ, ਪਰੰਤੂ ਸਮੇਂ ਦੀ ਘਾਟ ਕਰਕੇ ਥੋੜਾ ਸਮਾਂ ਦਿੱਤਾ ਗਿਆ, ਮਾਫੀ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ ਰਾਗੀ ਜੀ ਦਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ।